ਆ ਗਈ ਭਾਈ।
ਵੱਡਾ ਚਾਚੇ, ਇੰਨੀਆਂ ਤਾਂ ਸੱਪ ਹੀ ਬਹੁਤ ਹੋਣਗੇ।
ਇਹ ਭਾਈ ਫਿਰ ਸੱਪਾਂ ਦੀ ਧਰਤੀ ਹੈ, ਹੈਂ? ਇਹ ਤਾਂ ਖਬਰ ਕਿੱਧਰ ਨਿਕਲ ਜਾਣ, ਕਿੱਧਰ ਵੜ ਜਾਣ ਭਾਈ।
ਉਹ ਤਾਂ ਹੈ ਚਾਚੇ, ਧਰਤੀ ਤਾਂ ਇੰਨੀ।
ਦੇਖ ਭਾਈ, ਮੂਲੀਆਂ ਬੀਜਤੀਆਂ ਹੋ ਗਈਆਂ।
ਵਧੀਆ ਸਬਜ਼ੀ ਲਾ ਲਈ, ਗਾਜਰਾਂ ਲਾ ਲਈਆਂ।
ਹੋਰ ਭਾਈ, ਕਦੇ ਤੂੰ ਪੱਟ ਕੇ ਲੈ ਜੀਂ ਮੂਲੀਆਂ, ਕਦੇ ਅਸੀਂ ਬਣਾ ਲਿਆ ਕਰਾਂਗੇ।
ਚੱਲ ਕੋਈ ਨਾ ਚਾਚੇ।
ਨੰਗਾ ਸਰ ਜਿਆ ਕਰੂ ਭਾਈ ਸਬਜ਼ੀ ਭਾਜੀ ਦਾ।
ਸੁੱਖ ਹੋ ਜਾਂਦਾ ਤੁਹਾਡਾ ਤਾਂ ਨਾ, ਬਾਹਲਾ ਹੀ ਸੁੱਖ ਆ ਚਾਚੇ। ਆ ਪਿਛਲੇ ਸਾਰਾ ਸਿਆਲ ਨਾ ਅਸੀਂ ਤੁਹਾਡਾ ਹੀ ਸਾਗ ਖਾਧਾ।
ਚੱਲ ਇਹ ਤਾਂ ਜਿਹਦਾ ਭਾਈ ਦਾਣੇ ਦਾਣੇ ਤੇ ਲਿਖਿਆ ਹੋਇਆ ਉਹੀ ਖਾਊਗਾ।
ਹਾਂ ਚਾਚੇ, ਉਹ ਤਾਂ ਹੈ।
ਉਹ ਭਾਈ ਮੇਰਾ ਹੱਲ ਦੇਖੋ ਹੁਣ, ਮੇਰਾ ਘਰ ਟੁੱਟੀ ਜਾਂਦਾ।
ਚਾਚੇ, ਫਿਰ ਮੈਂ ਕੀ ਕਰਦੀ ਹੁਣ, ਉਹੀ ਬੋਲਿਆਗਾ ਮੈਥੋਂ ਵੀ ਬਸ।
ਆਇਆ ਤੇ ਵੀਰਾ ਬੁਲਾਇਆ ਹੋਇਆ ਮੇਰਾ।
ਆਹ, ਨਜ਼ਾਰਾ ਹੀ ਆ ਗਿਆ। ਆਹਾ ਓਏ, ਚਰਨੋ ਮਹਿੰਦਰ ਵਾਲੀ ਇਹਦੇ ਨਾਲ। ਕੋਈ ਨਾ ਤਾਇਆ, ਉਹ ਤੇਰਾ ਬਦਲਾ ਅੱਜ ਲਊਂ। ਪਾਉਣਾ ਕੋਈ ਪਸੂੜੀ ਜਾ ਕੇ ਇਹਨਾਂ ਦੇ ਘਰੇ। ਇਹਨਾਂ ਨੂੰ ਕੀ ਲੱਗੇ ਵੀ ਸਿਧਰਾ ਜਾਈ ਫਿਰਦਾ ਇਹ। ਕੋਈ ਨਹੀਂ।
ਪ੍ਰੀਤੋ!
ਹਾਂ।
ਪ੍ਰੀਤ!
ਹਾਂ।
ਪ੍ਰੀਤ, ਕੱਪੜੇ ਦੇ ਦੇ ਕੋਈ ਹੈਗੇ ਆ ਤਾਂ।
ਭੋਲੇ ਦੇ ਨੇ ਆਹ ਕੱਪੜੇ ਧੋਣ ਵਾਲੇ। ਧੋ ਦੇ ਇਹਨਾਂ ਨੂੰ ਵੀ। ਮੈਂ ਧਵਾਵਾਂ ਨਾਲ ਲੱਗ ਕੇ?
ਚੱਲ ਕੋਈ ਨਹੀਂ, ਮੈਂ ਧੋ ਲੈਨੀ ਆ।
ਤੇ ਆਹ ਨਾ ਨਵੇਂ ਸੂਟ ਕੇ ਧੋ ਦੀਂ ਇਹਨਾਂ ਨੂੰ, ਚੰਗਾ।
ਜੱਸੇ! ਜੱਸੇ!
ਹਾਂ, ਜੱਸਾ ਕੀ?
ਜੱਸਾ ਚਾਚੀ?
ਜੱਸਾ ਅੰਦਰ ਹੈ, ਕੀ ਹੋਇਆ ਦੱਸ?
ਉਹ ਆਪਣਾ ਮੈਂਬਰ ਨਾ ਝੱਗ ਡੇਗੀ ਜਾਂਦਾ ਹੈਗਾ ਉੱਥੇ ਮੋਟਰ ਤੇ।
ਮੋਟਰ ਤੇ ਕੀ ਹੋਇਆ ਉਹਨੂੰ?
ਪਤਾ ਨਹੀਂ, ਝੱਗ ਜਿਹੀ ਡੇਗੀ ਜਾਂਦਾ, ਮੈਂ ਨਹੀਂ ਉਹਦੇ ਕੋਲ ਖੜਿਆ, ਮੈਂ ਊਈਂ ਨਾ ਗਲ ਪੈ ਜੇ ਕਿਤੇ, ਹੋਰ ਪੰਗਾ ਹੋ ਜੇ।
ਉਹ ਕਿਹੜੇ ਖੇਤ ਐ?
ਅੰਬ ਵਾਲੇ ਖੇਤ।
ਦੌਰਾ ਦੂਰਾ ਨਾ ਪੈ ਗਿਆ ਹੋਵੇ ਉਹਦੇ ਕਿਤੇ।
ਐ ਨਹੀਂ ਮੈਨੂੰ ਪਤਾ ਹੈਗਾ, ਪਤਾ ਨਹੀਂ ਕੁਛ ਖਾਧਾ ਖੁੱਧਾ, ਝੱਗ ਬਹੁਤ ਡੇਗੀ ਜਾਂਦਾ ਪਰ ਉਹ।
ਉਹ ਉਹਨੂੰ ਕੀ ਹੋਣਾ, ਉਹ ਤਾਂ ਭੁੱਕੀ ਖਾਂਦਾ ਹੈ। ਹੁਣ ਭੁੱਕੀ ਖਾ ਕੇ ਨਿਕਲ ਆਇਆ ਘਰੋਂ।
ਲੈ ਦੌਰਾ ਦੱਸ ਕੇ ਪਊਗਾ ਜੇ ਕਿਸੇ ਦੇ ਪੈਣਾ ਹੋਊਗਾ। ਮੈਂ ਜੱਸੇ ਨੂੰ ਆਵਾਜ਼ ਮਾਰਦੀ ਆਂ। ਬੇ ਜੱਸੇ!
ਭੁੱਕੀ ਖਾਣ ਵਾਲੇ ਨੂੰ ਦੌਰਾ ਨਹੀਂ ਪੈਂਦਾ। ਤੂੰ ਚੰਗੀ ਤਰ੍ਹਾਂ ਦੇਖਿਆ ਸੀ ਨਾ?
ਮੈਂ ਦੇਖਿਆ, ਤੁਸੀਂ ਦੇਖ ਲਿਓ।
ਤੇ ਮੇਰੀ ਗੱਲ ਤਾਂ ਸੁਣ ਲੈ, ਨਾਲ ਕੌਣ ਸੀ ਉਹਦੇ?
ਕੋਈ ਨਹੀਂ ਹੈਗਾ ਨਾਲ ਨੂਲ ਦਾ, ਕੱਲਾ ਹੀ ਪਿਆ ਡਿੱਗਿਆ।
ਜੱਸੇ, ਜੱਸੇ, ਤੇਰੇ ਬਾਈ ਨੂੰ ਪਤਾ ਨਹੀਂ ਕੀ ਹੋ ਗਿਆ, ਕਹਿੰਦਾ ਮੂੰਹ 'ਚ ਝੱਗ ਆਈ ਜਾਂਦੀ ਐ। ਚੱਲ ਖੇਤ, ਅੰਬ ਵਾਲੇ ਖੇਤ। ਚੱਲ ਤੂੰ ਸਕੂਟਰੀ ਕੱਢ ਲੈ ਦਵਾ ਦਵ।
ਸਕੂਟਰੀ ਕੱਢ ਲਿਆ।
ਛੇਤੀ ਲਿਆ।
ਊਈਂ ਝੱਗ ਖੰਡੀ ਜਾਂਦੇ ਤੁਸੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ ਕੋਈ ਯਾਰ।
ਯਾਰ ਫਿਰ ਤੇਰਾ ਕੀ ਹੱਕ ਨੂੰ ਚਰਨੋਂ ਨੂੰ ਸਾਕ ਦੇਣ ਦਾ ਯਾਰ? ਗਰਲਫ੍ਰੈਂਡ ਮੇਰੀ ਐ, ਰਿਲੇਟਿਵ ਤੂੰ ਹੋਈ ਜਾਂਦਾ ਇਹਦੇ ਨਾਲ, ਹੈਂ? ਮੈਨੂੰ ਪਤਾ, ਮੈਨੂੰ ਪਤਾ ਭਾਗੂਆ, ਤੂੰ ਤਰੀਕ ਕਰਦਾ ਇਹਦੇ ਨਾਲ ਓਏ। ਹਾਂ।
ਤਰੀਕ ਕੀ?
ਆਪਣਾ ਮਾਲਾ ਇਸ ਕਰਜ਼ਾ ਲਾਇਆ ਤੇ ਕੀ ਕਹਿੰਦਾ ਸੀ ਉਹ ਗੋਰਾ ਜਿਹਾ ਆਪਣਾ। ਹਾਂ, ਡੇਟ ਕਰਦਾ ਤੂੰ ਚਰਨੋਂ ਨਾਲ। ਕੋਈ ਗੱਲ ਨਹੀਂ, ਕਰੋ ਡੇਟ, ਮੈਂ ਤਾਂ ਮੂਵ ਔਨ ਹੁੰਨਾ, ਹੁੰਨਾ ਮੂਵ ਔਨ ਮੈਂ ਸਤਾ ਦੋਨਾਂ ਤੋਂ। ਹਾਂ।
ਖਸਮਾ ਬੜੀ ਅੰਗਰੇਜ਼ੀ ਬੋਲੀ ਜਾਂਦਾ।
ਹੈਂ?
ਅੰਗਰੇਜ਼ੀ ਬੜੀ ਬੋਲੀ ਜਾਂਦਾ ਤੂੰ।
<laughs> ਉਹ ਜਾਣਦਾ ਵੀਰੇ ਨੂੰ, 2 ਦਿਨ ਹਸਪਤਾਲ ਚ ਬਿਮਾਰ ਰਿਹਾ, ਅੰਗਰੇਜ਼ਾਂ ਦੀਆਂ ਕਲਾਸਾਂ ਲਾਉਂਦਾ ਰਿਹਾ ਮੈਂ, ਲੈਕਚਰ ਲਾਉਂਦਾ, ਅੰਗਰੇਜ਼ੀ ਸਿੱਖਦਾ ਹੁਣ ਮੈਂ।
ਹੁਣ ਦੱਸ, ਤੂੰ ਅੰਡਰਸਟੈਂਡ ਹੈ ਨਹੀਂ ਮੇਰੇ ਨਾਲ। ਹੈ ਨਹੀਂ ਅੰਡਰਸਟੈਂਡ।
ਵੇ ਕੀ ਬੋਲੀ ਜਾਂਦਾ ਤੂੰ ਤਾਂ, ਊਈਂ ਭਕਾਈ ਮਾਰੀ ਜਾਂਦਾ, ਪਤਾ ਨਹੀਂ ਕਾਹਦੀ, ਊਈਂ ਭਖ ਜਾਂਦਾ ਹੈ।
ਸਟੂਡੈਂਟ ਸਟੱਡੀ ਦਾ ਕੀ ਕਹਿਣਾ ਤੂੰ ਇਹ? ਮੇਰੀ ਗੱਲ ਸੁਣ ਲੈ, ਮੈਂ ਇਹਨੂੰ ਕਦੇ ਵੀ ਕੌੜੀ ਅੱਖ ਨਾਲ ਨਹੀਂ ਝਾਕਿਆ ਖੜੀ ਹੈ ਮੂੰਹ ਤੇ। ਇਹਨੇ ਸਾਰਾ ਕੁਝ ਮੇਰੀ ਤੀਵੀਂ ਨੂੰ ਕੱਲੀ ਕੱਲੀ ਗੱਲ ਦੱਸਤੀ ਵੀ ਇਹਦੇ ਕੋਲ ਟੈਲੀਫੋਨ ਰੱਖਿਆ। ਮੈਂ ਭਾਈ ਕੀ ਮਾੜਾ ਕੰਮ ਕਰਦੀ ਹੈ? ਮੈਂ ਤੈਨੂੰ ਸਾਗ ਵਾਸਤੇ ਫੋਨ ਕਰਿਆ, ਮੈਂ ਕਿਹਾ ਭਾਈ ਚੱਲ ਵੀਰ ਆਏ ਨਹੀਂ, ਸਾਗ ਮੈਂ ਵੱਧ ਤੋੜ ਲਿਆ, ਮੈਂ ਕਿਹਾ ਸਿੱਟੂਗਾ, ਮੈਂ ਚੱਲ ਚਰਨ ਨੂੰ ਫੜਾ ਦਿੰਦੇ।
ਆ ਚਰਨ ਨੂੰ ਕਿਵੇਂ ਫੜਾ ਦੇਣਾ ਯਾਰ, ਹੈਂ?
ਉਹ ਤਾਂ ਲਾਂਭਾ ਲੈ ਕੇ ਆ ਗਈਆਂ ਸੀ ਘਰੇ, ਮੈਂ ਕੀ ਕਰਦੀ ਫਿਰ? ਜਿਆਦੇ ਗਰੰਟੀ ਚੱਕਣ ਬੈਠ ਗਈਆਂ ਕਿ ਤੂੰ ਸਾਡੇ ਬੰਦਿਆਂ ਮਗਰ ਲੱਗਦੀ ਆਂ, ਹੋਰ ਕੀ ਕਰਦੀ ਮੈਂ?
ਉਹ ਮੇਰੀ ਗੱਲ ਸੁਣ ਲੈ, ਹੁਣ ਰਾਤ ਦੀ ਉਹ ਮੈਨੂੰ ਪੁੱਛੀ ਜਾਂਦੀ ਆ, ਕਹਿੰਦੀ ਟੈਲੀਫੋਨ ਦੇ ਕਿੱਥੇ ਲੁਕੋਇਆ ਤੈਨੇ? ਹੁਣ ਦੱਸ ਕੀ ਕੀ ਜਵਾਬ ਦੇਵਾਂ ਜੱਸੇ ਨੂੰ, ਕੀ ਕਹਾਂ ਮੈਂ? ਕਹਾਂ ਜੱਸਾ ਹੋ ਨਹੀਂ ਸਿੱਧੇ ਮੂੰਹ ਬੋਲਦਾ ਮੈਨੂੰ।
ਗਾਉ ਬੋਲੂ ਅਗਲਾ, ਕੁੱਕਰਾ ਤੂੰ ਕੁੱਕਰਾ, ਭਾਗੂ ਨਹੀਂ ਹੈਗਾ ਤੂੰ ਕੁੱਕਰਾ। ਹਾਂ, ਤੈਨੂੰ ਦੱਸਾਂ ਮੈਂ। ਇਹ ਸਾਲਾ
ਅਸੀਂ ਕੀ ਸਮਝਦਾ ਮੈਨੂੰ, ਕੀ ਨਾ ਸਮਝਦਾ।
ਲਿਸਨ ਚਰਨੋ, ਮੇਰੀ ਸੁਣ ਲੈ ਗੱਲ। ਜੇ ਇਹਦੇ ਨਾਲ ਰਹਿਣਾ, ਇਹਦੇ ਨਾਲ ਰਹਿ, ਮੇਰੇ ਨਾਲ ਰਹਿਣਾ, ਮੇਰੇ ਨਾਲ ਇੱਕ ਪਾਸਾ ਕਰ ਦੇ।
ਕਿਉਂ ਵੀਰੇ, ਕਿਉਂ ਫਾਲਤੂ ਦਾ ਬੋਲੀ ਜਾਂਦਾ ਹੈਗਾ?
ਫਿਰ ਮੇਰੇ ਨਾਲ ਕਿਉਂ ਨਹੀਂ ਅੰਡਰਸਟੈਂਡ ਹੁੰਦੀ ਤੂੰ, ਦੱਸ ਮੈਨੂੰ।
ਓਏ ਪੰਜਾਬੀ ਬੋਲ ਲੈ, ਮੇਰਾ ਸਾਲਾ ਦੌਰਾ ਪਈ।
ਪਤਾ ਨਹੀਂ ਚਾਚਾ ਕਿੱਥੋਂ ਅੰਗਰੇਜ਼ੀ ਜੀ ਬੋਲਣ ਲੱਗ ਗਿਆ।
ਬੁਖਾਰ ਚੜ੍ਹ ਜੂ ਤੈਨੂੰ।
ਹੁਣ ਤਾਂ ਤੈਨੂੰ ਲੱਗਣਾ ਹੀ ਐ, ਹੁਣ ਲੱਗਾ ਦੇਖੀ, ਭਾਵੇਂ ਦਾ ਕੈਨੇਡਾ ਤੋਂ ਲੈ ਕੇ ਆਊਂ ਗੋਰੀ ਮੇਮ, ਸਾਰੀ ਅੰਗਰੇਜ਼ੀ 'ਚ ਗੱਲ ਕਰਿਆ ਕਰੂ ਉਹਦੇ ਨਾਲ, ਤੂੰ ਕਰ ਲੈ, ਕੋਈ ਗੱਲ ਨਹੀਂ ਭਾਈ। ਦੇ ਸਾਗ ਬਣਾ ਕੇ ਦੇ ਦਿੰਦਾ, ਹੋਰ ਮੱਕੀ ਦੀਆਂ ਰੋਟੀਆਂ ਦਿੰਦਾ, ਖਵਾ ਦਿੰਦਾ ਇਹਨੂੰ।
ਫਾਲਤੂ ਨਹੀਂ ਬੋਲਦੇ ਹੁੰਦੇ, ਵੀ ਬੋਲੀ ਜਾਂਦਾ ਫਿਰ।
ਮੈਨੂੰ ਇੱਕ ਗੱਲ ਦੱਸ ਦੇ ਭਾਈ ਚਰਨੋ, ਜਿਹੜੀ ਗੱਲ ਹੈਗੀ ਤੁਹਾਡਾ ਆਪਦਾ ਤੁਸੀਂ ਆਪਦਾ ਸਮਝੌਤਾ ਕਰ ਲਿਓ ਉਧਰ ਬਹਿ ਕੇ। ਪਹਿਲਾਂ ਮੈਨੂੰ ਇੱਕ ਗੱਲ ਦੱਸ ਵੀ ਤੇਰੇ ਤੋਂ ਰੋਟੀ ਕਿਵੇਂ ਪਚਾਉਣੀ ਹੈ ਤੂੰ? ਸਾਰੀ ਗੱਲ ਤਾਂ ਮੇਰੀ ਤੀਵੀਂ ਨੂੰ ਕਿਉਂ ਦੱਸੀ?
ਚਾਚੇ, ਮੈਨੂੰ ਦੱਸਣੀ ਪਈ, ਜਿਆਦੇ ਗਰੰਟੀ ਚੱਕਦੀਆਂ ਸੀ ਫਿਰ, ਜਦੋਂ ਐਡੀ ਗੱਲ ਹੀ ਕਹਿਤੀ ਮੈਂ ਭਲਾ ਕਿਵੇਂ ਹਾਂ।
ਤੂੰ ਬੰਦਾ ਚਕਾਤਾ। ਇਹ ਗਰੰਟੀ ਚੱਕਦੇ, ਮਾੜਾ ਮੋਟਾ ਪਰਦਾ ਰੱਖੀਦਾ ਹੁੰਦਾ।
ਪਰਦਾ ਤਾਂ ਬਥੇਰੇ ਪਰਦੇ ਸੀ, ਜਦੋਂ ਜਰਿਆ ਨਹੀਂ ਗਿਆ ਮੈਥੋਂ।
ਆ ਤੂੰ ਰੱਖੇਂਗੀ ਪਰਦਾ ਭਾਵੇਂ ਦਾ, ਓਟੇ ਤਾਂ ਇਹਨਾਂ ਦੇ ਪਰਦਾ ਨਹੀਂਗਾ, ਮੇਰੇ ਸਾਲ ਦੀ ਪੱਲੀ ਜੀ ਲਾ ਰੱਖੀ ਅੱਧੀ ਪਚੱਧੀ, ਹੈਂ?
ਮਹਿੰਗੇ ਭਾਅ ਦਾ ਟੈਲੀਫੋਨ ਹੈ, 2000 ਰੁਪਏ ਲਾ ਕੇ ਆਇਆ। ਕੱਲ ਘਰਾਂ ਨੂੰ ਚੱਕ ਕੇ ਜੱਸੇ ਨੇ ਆਪਦੀ ਤੀਵੀਂ ਨੂੰ ਜਾਂ ਮੇਰੇ ਘਰ ਵਾਲੀ ਨੂੰ ਫੜਾਤਾ, ਦੁਬਾਰਾ ਫੇਰ ਪੈਸੇ ਲਾਉਣੇ ਪੈਣਗੇ, ਗੱਲ ਹੈ ਕੀ ਇਹ?
ਆਪਾਂ ਤਾਂ ਬੋਲਦੇ ਨਹੀਂ ਬਾਈ ਤੇਰੀ ਗੱਲ 'ਚ ਨਾ, ਆਪਣਾ ਤਾਂ ਤੇਰੇ ਨਾਲ ਉਹ ਹੋ ਗਿਆ।
ਮੈਂ ਦੱਸਦਾ ਤੈਨੂੰ ਭਾਈ, ਕੀੜੇ ਪੈਣਗੇ, ਇਹੋ ਜਿਹਾ ਕੰਮ ਕਰਦੀ ਤੂੰ।
ਕਮਾਲ ਹੋ ਗਈ ਚਾਚਾ, ਮੇਰੇ ਕੀੜੇ ਕਿਉਂ ਪੈਣ? ਕੀੜੇ ਤਾਂ ਤੇਰੀਆਂ ਤੀਵੀਆਂ ਦੇ ਪੈਣ, ਜਿਹੜੀ ਇੰਨਾ ਇੰਨਾ ਕੁਛ ਬੋਲਦੀ ਐ ਮੈਨੂੰ, ਮੈਂ ਕਿਵੇਂ ਜਰ ਲਾਂ? ਪਤਾ ਉਹ ਬੋਲ ਬੋਲ ਕੇ ਗਈ ਐ, ਜਿਹੜੇ ਨਾ ਬੋਲ ਸੁਣੇ ਜਾਣ।
ਹੈਂ? ਇਹ ਤਾਂ ਲਾਈਨ ਤੇ ਨਹੀਂ ਆਉਂਦੀ ਯਾਰ ਉਸੇ ਤੇ।
ਹਾਂ।
ਇਹਨੂੰ ਸਮਝਾ, ਤੈਨੂੰ ਗੱਲ ਸਮਝਾ ਕੀ ਕਹਿਣੀ ਚਾਹੁੰਦਾ ਮੈਂ।
ਮੈਂ ਇਹਦੇ ਨਾਲ ਸੰਧੀ ਕਰਨੀ ਹੈ ਨਹੀਂ ਯਾਰ, ਮੈਂ ਕਿਉਂ ਧੱਕੇ ਨਾਲ ਸੰਧੀ ਕਰਾਉਣਾ ਤੂੰ? ਮੈਂ ਕਰਨਾ ਹੀ ਨਹੀਂ ਚਾਹੁੰਦਾ। ਮੈਨੂੰ ਭਰੋਸਾ ਨਹੀਂ।
ਕੰਮ ਬਾਜੂ ਮੇਰਾ, ਮੇਰਾ ਘਰ ਟੁੱਟ ਬੰਦਾ।
ਮੇਰੀ ਗੱਲ ਸੁਣ।
ਮੇਰਾ ਜਿਹੜਾ ਦਿਲ ਟੁੱਟਿਆ।
ਬੇ ਮੇਰੀ
ਤੇਰਾ ਘਰ ਟੁੱਟ ਜੂ ਸਾਲਾ, ਮੇਰਾ ਦਿਲ ਟੁੱਟ ਗਿਆ ਯਾਰ।
ਵੀਰੇ, ਦੇਖ ਲੈ, ਆਪਦੇ ਨਹੀਂ ਸਮਝਦਾ, ਬਗਾਨੀਆਂ ਕੀ ਸਮਝਣਗੀਆਂ?
ਹੈਂ? ਆਪ ਦਾ ਬਣਾਇਆ ਕਦੋਂ ਆ ਮੈਨੂੰ ਤਾਂ, ਆਪ ਦਾ ਬਣਾਇਆ ਕਦੋਂ ਆ, ਦੱਸ ਮੈਨੂੰ।
ਬੇ ਮੇਰੇ ਹੈ, ਤੂੰ ਤਾਂ ਆਪ ਹੀ ਪਤਾ ਨਹੀਂ ਕੀ ਸੋਚੀ ਜਾਂਦਾ ਰਹਿਣਾ।
ਹੈਂ?
ਪਹਿਲਾਂ ਮੇਰੀ ਗੱਲ ਸੁਣ।
ਗੈਰ ਕਰਤਾ ਮੈਨੂੰ ਤਾਂ।
ਬਹਿ ਕੇ ਗੱਲ ਕਰ ਭਾਈ।
ਤੂੰ ਅੰਡਰਸਟੂਡ ਹੈ ਨਹੀਂ, ਹੈ ਨਹੀਂ ਅੰਡਰਸਟੂਡ।
ਭੈਣ ਦਾ
ਪਤਾ ਨਹੀਂ ਕੀ ਬੋਲਦਾ ਗਾ, ਇਹ ਨਹੀਂ
ਜੇ ਅੰਡਰਸਟੂਡ ਹੁੰਦੀ, ਕਿਤੋਂ ਦੀ ਕਿਤੇ ਗੱਲ ਵਗ ਜਾਂਦੀ।
ਮੇਰੀ ਗੱਲ ਜਿਹੜੀ ਤੂੰ ਮੇਰੇ ਤੇ ਇਲਜ਼ਾਮ ਅੰਗਰੇਜ਼ੀ ਚ ਲਾਉਣਾ ਹੋਇਆ ਜਾਂ ਮੈਂ ਹੈ ਨਹੀਂਗਾ।
ਹਮੇ ਤੂੰ ਹੈਗਾ, ਤੂੰ ਕੁੱਕਰ ਆ, ਕੁੱਕਰ ਆ। ਮੇਰੀ ਪਿੱਠ ਤੇ 2 ਦਿਨ ਬਿਮਾਰ ਕਿਉਂ ਤੂੰ ਭੈਣ ਚੋਦ ਸਾਗ ਖਵਾਉਣ ਲੱਗ ਗਿਆ। ਜੇ ਮੈਂ 10-15 ਦਿਨ ਵਗ ਗਿਆ, ਤੂੰ ਤਾਂ ਪੰਜੀਰੀਆਂ ਰਲਾ ਰਲਾ ਦੇਵੇਂਗਾ।
ਉਹ ਤਾਂ ਤੂੰ ਇਹ ਕੀ ਮੈंਨੇ ਫੋਨ ਤੇ ਕਹਿਤਾ ਚਾਚੇ, ਹੁਣ ਦੁੱਖ ਦੇ ਸੁੱਖ ਦੇ ਨਾਲ ਨਹੀਂ ਖੜਦਾ ਹੈਗਾ ਆਪਣੇ।
ਤੈਨੂੰ ਆਪਦਾ ਰੌਲਾ ਨਿਬੇੜਨ ਵਾਸਤੇ ਬੁਲਾ।
ਬਲੈਕ ਫੇਸ ਆ ਤੂੰ, ਆ ਤੈਨੂੰ ਦੱਸਾਂ ਮੈਂ, ਇਹ ਬਲੈਕ ਫੇਸ ਆ।
ਹਾਂ।
ਪਤਾ ਨਹੀਂ ਕੀ ਬੋਲੀ ਜਾਂਦਾ।
ਇਹ ਤੇਰੇ ਕੋਲ ਕੁਛ ਹੋਰ ਆ, ਮੇਰੇ ਕੋਲ ਕੁਛ ਹੋਰ ਆ। ਹੈ ਦੋ ਮੂੰਹੀਆਂ ਇਹ। ਹਾਂ, ਤੇਰੇ ਕੋਲ ਕੁਛ ਹੋਰ ਬਣਦੀ ਆ, ਮੇਰੇ ਕੋਲ ਕੁਛ ਹੋਰ ਬਣਦੀ ਆ।
ਚੰਗਾ ਉਹੀ ਨਾ ਬੋਲੀ ਜਾ ਬਸ।
ਮੇਰੀ ਗੱਲ ਸੁਣ ਲੈ ਪਹਿਲਾਂ ਦੋ।
ਚਾਚੇ, ਤੂੰ ਤਾਂ ਸਾਡੇ 'ਚ ਵੀ ਕਲੇਸ਼ ਪਵਾਤਾ।
ਪਹਿਲਾਂ ਮੇਰੀ ਗੱਲ।
ਪਹਿਲਾਂ ਪਹਿਲਾਂ ਬੜੀਆਂ ਜੱਫੀਆਂ ਪਾਉਂਦੇ ਤੇ ਕਲੇਸ਼ ਹੀ ਹੁੰਦਾ ਪਹਿਲਾਂ, ਅੱਜ ਪਰਦੇ ਚੱਕੇ ਗਏ।
ਮੇਰੀ ਗੱਲ ਸੁਣ ਲੈ ਵੀਰੇ, ਮੈਂ ਤਾਂ ਤੈਨੂੰ ਐ ਬੁਲਾਇਆ ਸੀ ਵੀ ਭਾਈ ਮੇਰਾ ਹੱਲ ਕਰੋ, ਮੇਰੀ ਤੀਵੀਂ ਤੂੰ ਭਾਈ ਇਹ ਤੋਂ ਕਹਾ ਮੇਰੀ ਤੀਵੀਂ ਨੂੰ ਮੇਰੇ ਕੋਲ ਕੋਈ ਟੈਲੀਫੋਨ ਨਹੀਂ ਹੈਗਾ। ਤੁਸੀਂ ਤਾਂ ਆਪਦੀ ਰੌਲਾ ਪਾ ਕੇ ਖੜ ਗਏ।
ਓਏ ਮੈਂ ਫਿਰ ਰੌਲ ਤੇ ਤੇਰਾ ਸਾਗ ਕਿਵੇਂ ਖਵਾਇਆ ਯਾਰ ਇਹਨੂੰ? ਇਹਨੇ ਕਿੱਥੋਂ ਲਿਆ ਕਿਵੇਂ ਸਾਗ?
ਤੂੰ ਆਹ ਗੱਲ ਤਾਂ ਕਹੀ ਐ ਨਾ ਕਿ ਕਹਾ ਦੇ ਮੇਰੀ ਤੀਵੀਂ ਨੂੰ, ਤੇ ਸਾਰੀ ਗੱਲ ਮੂੰਹ ਤੇ ਸੁਣ ਤਾਂ ਗਈ। ਸਪੀਕਰ ਤੇ ਤਾਂ ਸੀਗਾ ਫੋਨ ਹੁਣ।
ਮੈਂ ਦੱਸ ਘਰੇ ਕੀ ਕਹਾਂ ਹੁਣ?
ਆਹੋ।
ਤੂੰ ਐ ਕਹਦੇ ਕੋੜ ਨੇ ਕਿ ਟੈਲੀਫੋਨ ਵੀਰੇ ਦਾ ਉਹ।
ਮੈਂ ਕਿਵੇਂ ਕਹਿ ਦੂਗੀ?
ਚੱਲ ਕੋਈ ਨਾ, ਕਹਿ ਦੂੰਗੀ।
ਆਗੂਆ, ਵੀਰੇ ਨੂੰ ਸਭ ਪਤਾ, ਗੰਗਾ ਮੈਲੀ ਹੋ ਗਈ, ਗੰਗਾ ਮੈਲੀ ਹੋ ਗਈ ਹੁਣ।
ਵੀਰੇ, ਪਕਾਈ ਨਹੀਂ ਮਾਰਦੇ ਹੁੰਦੇ, ਪਕਾਈ ਨਹੀਂ ਮਾਰਦੇ ਹੁੰਦੇਗੇ।
ਹਾਂ, ਮੈਨੂੰ ਪਤਾ। ਵੀਰੇ ਤੇਰੀ ਗੰਗਾ ਮੈਲੀ।
ਪਹਿਲਾਂ ਤੁਸੀਂ ਆਪਦਾ ਰੌਲਾ ਨਿਬੇੜੋ ਉੱਧਰ ਜਾ ਕੇ।
ਇਹ ਅੰਡਰਸਟੂਡ ਨਹੀਂ ਹੈਗੀ ਯਾਰ, ਇਹਦੇ ਨਾਲ ਕੀ ਰੌਲਾ ਨਿਬੇੜਾ?
ਹੈਗੀ ਤੇਰੀ ਅੰਡਰਸਟੂਡ, ਆ ਜਾ ਤੂੰ।
ਹਾਏ।
ਆ ਜਾ।
ਤੂੰ ਆਪਦੀ ਭਾਈ ਗੱਲ ਪਹਿਲਾਂ ਉੱਧਰ ਜਾ ਕੇ ਸਮਝੌਤਾ।
ਆ ਨਾ ਫੜ ਤਾਂ ਹਜੇ ਵੀ ਦੁਖਦੇ ਨੇ। ਇਹ ਦੁਖਦੇ ਨੇ।
ਖੜ ਕੇ ਯਾਰ।
ਐ ਨਹੀਂ ਸਮਝਦਾ ਹੈਗਾ ਇਹ।
ਇਹਨੂੰ ਐ ਕਹਿੰਦਾ ਨਾਲੇ ਪਰਾਂ ਮੂੰਹ ਕਰਕੇ ਖੜੂ ਮੇਰੇ ਨਾਲ 2 ਫੁੱਟ ਦੀ ਦੂਰੀ ਬਣਾ ਕੇ, ਫੇਰ ਅੰਡਰਸਟੂਡ ਹੋਊ ਮੈਂ।
ਪਹਿਲਾਂ ਆਪਦੀ ਗੱਲ ਕਰ।
ਹਾਂ।
ਮੇਰਾ ਤੇਰਾ ਰੌਲਾ ਨਿਬੇੜੋ ਘਰੋਂ, ਮੈਨੂੰ ਰੋਟੀ ਪਾਣੀ ਮੇਰਾ ਬੰਦ ਹੋ ਗਿਆ, ਤੜਕੇ ਮੈਨੂੰ ਤਵਾ ਦਿਖਾਉਂਦੀ ਆ ਮੇਰੀ ਤੀਵੀਂ।
ਸਾਲਾ ਮੇਰਾ ਸਾਹ ਬੰਦ ਹੋਈ ਜਾਂਦਾ ਬਈ, ਹੈ।
ਮੈਂ ਤਾਂ ਤੁਹਾਨੂੰ ਆਪਦੇ ਕਲੇਸ਼ ਵਾਸਤੇ ਬੁਲਾਇਆ ਵੀ ਭਾਈ ਮੇਰਾ ਕਲੇਸ਼ ਨਿਬੇੜੋ, ਮੈਨੂੰ ਰੋਟੀ ਪੱਕਦੀ ਕਰੋ ਮੇਰੀ ਘਰੇ। ਤੁਸੀਂ ਆਪਦੀ ਝੱਜੂ ਪਾ ਕੇ ਬਹਿ ਗਏ ਮੇਰੇ ਨਾਲ।
ਚੱਲ ਕੋਈ ਨਾ ਚਾਚਾ, ਮੈਂ ਕਹਿ ਦੂੰ, ਪਤਾ ਨਹੀਂ ਕਿਹਦਾ ਫੋਨ, ਆਪੇ ਕਹਿ ਦੂੰ ਵੀਰੇ ਦਾ।
ਸਾਲਾ ਦੇਖ ਲੈ, ਮੇਰੇ ਚੁੱਲ੍ਹੇ 'ਚ ਪਾਣੀ ਪਾ ਕੇ ਆਪਦੀਆਂ ਰੋਟੀਆਂ ਪੱਕਦੀਆਂ ਕਰਨ ਨੂੰ ਫਿਰਦਾ ਇਹ।
ਤੂੰ ਮੱਲਾ ਮਰੀ ਇਹਦੇ ਗੱਲ।
ਤੂੰ ਤਾਂ ਆਪ ਹੀ ਸੋਚੀ ਨਾ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਨਾ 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 ਨਾ, ਜਿਹੜੀ ਵੀਰਾ ਸੋਚਦਾ ਉਹ ਸੱਚ ਨਿਕਲਦੀ ਹੁੰਦੀ ਅੱਗੇ ਜਾ ਕੇ।
ਆਹੋ।
ਹਾਂ, ਫਿਊਚਰ ਦੇਖਦਾ ਮੈਂ, ਫਿਊਚਰ ਤੁਹਾਨੂੰ ਦੱਸਾਂ।
ਪਤਾ ਨਹੀਂ ਕੀ
ਮੈਂ ਕੀ ਕਹੀ ਜਾਂਦਾ।
ਮੈਂ ਕਰਦਾ ਕਰਦਾ ਮੈਂ।
ਹੋਰ ਹੀ ਅੰਗਰੇਜ਼ੀ ਜੀ ਪਤਾ ਨਹੀਂ ਕਿੱਥੋਂ ਬੋਲਣ ਲੱਗ ਗਿਆ, ਖਾ ਤਾਂ ਨਹੀਂ ਰੱਖਿਆ
ਮੇਰੇ ਸਾਲੇ ਕੀ ਖਾਣ ਨੂੰ ਕੀ ਖਾਦਾ ਮੈਂ, ਹੈ?
ਬੋਲ ਵੀਰੇ ਹੁਣ, ਬੋਲਦਾ ਕਾਹਤੋਂ ਨਹੀਂ? ਲੈ ਵੇ ਬੋਲ ਪਾ ਹੁਣ।
ਮੈਂ ਛਾਇੜਾਂ ਚਰਨੋ।
ਸਾਈਡ ਤੇ ਤਾਂ ਖੜੀ ਆ, ਤੂੰ ਆਪ ਹੀ ਕਿਹਾ ਸੀ ਸਾਈਡ ਤੇ ਰਹੀਂ, ਮੈਂ ਤੋਂ ਹੀ ਖੜੀ ਆ ਸਾਈਡ ਤੇ।
ਛੱਡਲੇ ਹਾਈ ਅੰਡਰਸਟੂਡ ਤੂੰ। ਮੈਂ ਛੈੜ ਦੁਖੀ ਆ, ਮੈਂ ਦੁਖੀ।
ਕੀ ਪਤਾ ਵੀ ਇੱਕ ਤਾਂ ਅੰਗਰੇਜ਼ੀ ਜੀ ਬਾਹਲੀ ਬੋਲਣ ਲੱਗ ਗਿਆ।
ਸਾਲਾ ਮੈਨੂੰ ਚਿਕਨ ਗੁਨੀਆ ਕੀ ਹੋਇਆ, ਤੈਨੂੰ ਭਾਗੂ ਨੇ ਗੁਨੀਆ ਚ ਕਰ ਲਿਆ ਹੈ। ਦੱਸ ਕੀ ਰਿਐਕਸ਼ਨ ਆ ਤੇਰਾ ਉਹਦੇ ਨਾਲ?
ਰੈਸਨ?
ਕੀ ਰਿਐਕਸ਼ਨ ਆ ਉਹਦੇ ਨਾਲ ਤੇਰਾ?
ਵੇ ਕਿਹੜਾ ਕੀ ਕਹਿਣਾ, ਮੈਨੂੰ ਸਮਝ ਨਹੀਂ ਆਉਂਦੀ।
ਸਰਬੰਧ, ਰਿਸ਼ਤਾ, ਰਿਐਕਸ਼ਨ।
ਦੇਖੀ ਵੀਰੇ, ਮੇਰੀ ਗੱਲ ਸੁਣ, ਤੂੰ ਕਿਉਂ ਬੋਲੀ ਜਾਣਾ? ਤਾਂ ਇਹ ਪਤਾ ਵੀ ਤੇਰੇ ਬਿਨਾ ਮੇਰਾ ਨਹੀਂ ਸਰਦਾ ਹੈਗਾ, ਮੇਰਾ ਕੀ ਸਰਬੰਧ ਹੋਣਾ ਉਹਦੇ ਨਾਲ?
ਤੈਨੂੰ ਐ ਦੱਸ, ਚੌਥੇ ਦੀ ਗੱਲ ਹੈ, ਹੈਂ? ਜਦ ਮੈਂ ਆਇਆ ਤੀ ਮੈਂ ਤੈਨੂੰ ਕਿਹਾ ਤੀ ਮੈਂ ਚਰਨੋ 10 ਕੁ ਸਕਿੰਟ ਵਾਸਤੇ ਬਾਹਰ ਚ ਆ ਜਾ, ਮੈਂ ਦੇਖਣਾ। ਉਦੋਂ ਆਈ ਨਹੀਂ, ਹੁਣ ਭੈਣ ਦੇ ਖੇਤ ਸਾਗ ਲੈਣ ਆ ਗਈ। ਕੀ ਰਿਐਕਸ਼ਨ ਆ ਤੇਰਾ ਉਹਦੇ ਨਾਲ? ਦੱਸ ਮੈਨੂੰ, ये रिश्ता क्या कहलाता है।
ਲੈ ਦੱਸ ਵੇ ਕੀ ਰਿਸ਼ਤਾ ਗਾ, ਮੈਂ ਚਾਚਾ ਕਹਿਣੀ ਆ, ਮੈਨੂੰ ਭਾਈ ਤੋਂ ਬਿਨਾ ਬੋਲਦਾ ਨਹੀਂ ਹੈਗਾ ਵਿਚਾਰਾ।
ਬੱਟ ਬੱਟ।
ਬੱਟ ਤੇ ਤਾਂ ਬੈਠਾ, ਹੋਰ ਕਿੱਥੇ ਜਾਵਾਂਗੇ?
ਛੱਡ ਲੈ, ਹੈ ਨਹੀਂ ਅੰਡਰਸਟੂਡ ਤੂੰ, ਦੱਸਤੀ ਗੱਲ ਮੈਂ, ਤੂੰ ਹੈ ਨਹੀਂ ਅੰਡਰਸਟੂਡ।
ਵੀਰੇ, ਤੈਨੂੰ ਹੋ ਕੀ ਗਿਆ ਵੇ? ਐਂ ਜੇ ਕੀ ਬੋਲਣ ਜੇ ਲੱਗ ਗਿਆ ਤੂੰ ਵੀਰੇ ਜੀ?
ਹੋਇਆ ਤਾਂ ਚਿਕਨਗੁਨੀਆ ਤੀ, ਹੋਰ ਕੀ ਹੋਣਾ ਮੈਨੂੰ, ਸਾਰੇ ਜੋੜ ਦੁਖੀ ਜਾਂਦੇ ਨੇ।
ਨਾ ਮੇਰੀ ਗੱਲ ਸੁਣ, ਅੱਗੇ ਕਿਹੜਾ ਚਾਚੇ ਕੇ ਖੇਤੋਂ ਕੋਈ ਸਬਜ਼ੀ ਭਾਜੀ ਨਹੀਂ ਗਈ ਹੈ? ਸਾਰਾ ਸਿਆਲ ਸਾਗ ਖਾਧਾ ਆ, ਹੁਣ ਤੈਨੂੰ ਸਾਗ ਨੂੰ ਕੀ ਹੋ ਗਿਆ?
ਅੱਗੇ ਮੈਂ ਹੁੰਦਾ ਤੀ ਚਰਨੋ, ਮੈਂ ਹੁੰਦਾ ਤੀ, ਹੁਣ ਮੈਂ ਹੈ ਨਹੀਂ ਤੀ, ਦੁੱਖੇ ਮਾਰਦਾ।
ਫੇਰ ਮੇਰੀ ਗਲਤੀ ਕੀ ਹੈ? ਮੇਰੀ ਗਲਤੀ ਤੇ ਚਾਚੇ ਨੇ ਆਪ ਆਖਿਆ ਮੈਂ ਮੱਲੋ ਮੱਲੀ ਸਾਗ ਲੈਣ ਗਈ ਆ।
ਗਲਤੀ ਹੈ, ਗੰਗਾ ਮੈਲੀ ਹੋ ਗਈ, ਗੰਗਾ ਮੈਲੀ ਹੋ ਗਈ।
ਲੈ ਦੱਸ।
ਹਾਂ, ਜੋ ਗੰਗਾ ਹੀ ਮੈਲੀ ਹੋ ਗਈ, ਪਾਪ ਕਿੱਥੇ ਧੋ ਕੇ ਆਵਾਂਗੇ, ਦੱਸ ਮੈਨੂੰ।
ਉਹੀ ਨਹੀਂ ਬੋਲਦੇ ਹੁੰਦੇਗੇ। ਚਾਚਾ ਮੈਨੂੰ ਭਾਈ ਤੋਂ ਬਿਨਾਂ ਨਹੀਂ ਬੋਲਦਾ, ਪਤਾ? ਉਹੀ ਉਹਨੂੰ ਵਿਚਾਰੇ ਨੂੰ ਦੂਸ਼ਣ ਲਾਈ ਜਾਂਦਾ ਬੁੜੇ ਬੰਦੇ ਨੂੰ।
ਮੈਂ ਦੂਸ਼ਣ ਨਹੀਂ ਲਾਉਂਦਾ, ਮੈਨੂੰ ਦੁੱਖ ਮਾਰਦਾ ਵੀ ਮੇਰੇ ਕਹੇ ਤੋਂ ਤਾਂ ਤੂੰ ਇੱਕ ਮਿੰਟ ਨਹੀਂ ਬਾਹਰ ਆਉਂਦੀ, ਐਡੀ ਦੂਰ ਆ ਗਈ ਸਾਗ ਲੈਣ।
ਮੇਰੀ ਗੱਲ ਸੁਣ ਵੀਰੇ, ਤੂੰ ਮੇਰਾ ਹੋ ਕੇ ਤੂੰ ਮੇਰੇ ਤੇ ਸ਼ੱਕ ਕਰੀ ਜਾਂਦਾ ਵੀ ਉਹਦੀਆਂ ਤੀਵੀਆਂ ਨੇ ਤਾਂ ਕਰਨੀ, ਉਹ ਤੀਵੀਂ ਦੇਖ ਲੈ ਮੈਨੂੰ ਕੀ ਕੁਛ ਬੋਲ ਕੇ ਗਈ ਆ। ਕਿੱਥੇ ਤਾਂ ਤੂੰ ਮੇਰਾ ਸਾਥ ਦੇਣਾ ਸੀ, ਹੈਂ, ਤੇ ਤੂੰ ਮੇਰੇ ਤੇ ਦੂਸ਼ਣ ਲਾਉਣ ਲੱਗ ਗਿਆ।
ਮੈਂ ਸਾਥ ਦਿੰਦਾ ਰਿਹਾ, ਤੂੰ ਧੋਖਾ ਦਿੰਦੀ ਰਹੀ ਚਰਨੋ।
ਹੈਂ? ਕਾਹਨੂੰ ਧੋਖੇ ਦਿੱਤਾ ਵੀਰੇ, ਐਂ ਕਿਉਂ ਕਰਦਾ ਹੁੰਨਾ ਗਾ ਤੂੰ, ਹੈਂ?
ਮੈਂ ਤਾਂ ਉਵੇਂ ਵੀ ਕਰਕੇ ਦੇਖ ਲਿਆ, ਤੂੰ ਤਾਂ ਕਿਧਰੇ ਰਾਜੀ ਨਹੀਂ, ਹੁਣ ਮੈਂ ਐਵੇਂ ਹੀ ਕਰੂੰ।
ਨਾ ਵੇ ਚੰਦਰਾ, ਦੇਖੀ ਮੇਰਾ ਨਹੀਂ ਸਰਦਾ ਹੈਗਾ, ਐਂ ਨਾ ਕਰਿਆ ਕਰ ਤੂੰ। ਐਂ ਕਾਹਤੋਂ ਕਰਦਾ ਹੁੰਨਾ? ਐਂ ਨਾ ਕਰ ਤੂੰ, ਐਂ ਨਾ ਕਰਿਆ ਕਰ ਤੂੰ, ਮਾੜੀ ਜਿਹੀ ਗੱਲ ਤੇ ਉਹੀ ਗੁੱਸੇ ਹੋ ਕੇ ਬਹਿ ਜਾਨਾ।
ਹੈਂ?
ਐਂ ਨਾ ਕਰਿਆ ਕਰ। ਹੋਰ ਇੰਨਾ ਮੋਹ ਕਰਦੀ ਆ ਤੇਰਾ ਚੰਦਰਿਆ ਮੈਂ, ਹੈਂ?
ਮੈਂ ਵੀ ਕਰਦਾ।
ਕਰਦਾ ਨਾ, ਫਿਰ ਨਾ ਸ਼ੱਕ ਕਰਿਆ ਕਰ।
ਅੰਡਰਸਟੂਡ ਆ ਹੁਣ ਮੇਰੇ ਨਾਲ?
ਆਹੋ, ਅੰਡਰਸਟੂਡ ਆ ਮੈਂ।
ਚੱਲ।
ਕੀ ਹੋ ਗਿਆ?
ਚੱਲ ਵੇ ਛੇਤੀ ਚੱਲ।
ਹਾਏ ਓਏ।
ਪਤਾ ਨਹੀਂ ਓਏ, ਤੇਰਾ ਬਾਈ ਪਿਆ ਹੀ ਹੈ।
ਹਟ ਜਾ, ਹਟ ਜਾ, ਰੁਕ। ਓਏ, ਓਏ, ਠੀਕ ਆ ਓਏ?
ਹੈਲੋ।
ਠੀਕ ਆ?
ਕੀ ਹੋਇਆ?
ਓਏ, ਠੀਕ ਹੈ? ਹੈਂ? ਦਮ ਤਾਂ ਨਹੀਂ ਚੜ੍ਹਦਾ?
ਕੀ ਹੋਇਆ? ਕੁਛ
ਦਮ ਤਾਂ ਨਹੀਂ ਚੜ੍ਹਦਾ?
ਓਏ ਠੀਕ ਹੈ ਤੁਹਾਨੂੰ, ਤੈਨੂੰ ਕੀ ਹੋ ਰਿਹਾ ਹੈ?
ਮੂੰਹ ਚ ਝੱਗ ਤਾਂ ਨਹੀਂ ਆ ਰਹੀ?
ਓ ਮੇਰਾ ਸਾਲਾ ਬੌਲਾ, ਮੈਨੂੰ ਕੀ ਹੋਣਾ, ਮੇਰਾ ਝੱਗ ਲੱਗ ਰਿਹਾ ਪਿੰਡਾਂ ਦੇ।
ਸਿਰ ਤਾਂ ਨਹੀਂ ਦਰਦ ਹੋ ਰਿਹਾ ਤੇਰਾ? ਹੈਂ?
ਸਿਰ ਦੇਖਾਂ ਮੈਂ ਤੁਹਾਨੂੰ ਹੋ ਕੀ ਰਿਹਾ, ਮੈਂ ਠੀਕ।
ਨਬਜ।
ਦੇਖਣ ਨੂੰ ਤਾਂ ਠੀਕ ਲੱਗਦਾ ਬਾਈ।
ਠੀਕ ਆ, ਠੀਕ ਆ।
ਓ ਤੁਸੀਂ ਕੀ ਕਰਦੇ ਹੋ ਉਰੇ? ਤੁਸੀਂ ਕੀ ਕਰਦੇ ਹੋ ਉਰੇ? ਹੈਂ? ਆ ਕਰ, ਕੀ ਕਰਦੇ ਸੀ ਇੱਧਰ ਤੁਸੀਂ?
ਅੰਡਰਸਟੂਡ ਹੋ ਗਿਆ।
ਕੀ ਕਰਕੇ ਆਏ?
ਹੈਂ? ਸਮਝੌਤਾ ਕਰਕੇ ਆਇਆ।
ਤੂੰ ਕਾਹਦਾ ਸਮਝੌਤਾ ਕਰਦੇ ਨੇ, ਦੱਸ ਮੈਨੂੰ।
ਓਏ ਕੋਈ
ਇਹ ਇੱਥੇ ਕੀ ਕਰਦੀ ਐ?
ਭਾਗੂ ਨੇ
ਕਿਹੜੀ?
ਇਹ ਇੱਥੇ ਕੀ
ਭਾਗੂ?
ਮੈਂ ਕਦੋਂ ਬੁਲਾਈ ਆ ਓਏ?
ਕੀ ਕਾਹਤੋਂ ਬੁਲਾਈ ਐ?
ਇਹਦਾ ਬੁਲਾਇਆ ਸਾਨੂੰ ਦੋਨਾਂ ਨੂੰ ਰੇ ਯਾਰ।
ਮੈਂ ਦੱਸ ਕੇ
ਇਹਨੇ ਕਹਿੰਦਾ ਤੁਹਾਡੇ ਬਹੁਤ ਕਰਾਉਣਾ ਮੈਂ।
ਤੂੰ ਕੀ ਕਰਦੇ ਰੇ ਭਾਬੀ, ਦੱਸ ਮੈਨੂੰ।
ਉਹ ਤਾਂ ਹੁਣ ਚਾਚੇ ਨੇ ਬੁਲਾਇਆ ਸੀ।
ਤੈਂ ਕਾਹਤੋਂ ਬੁਲਾਇਆ ਓਏ?
ਮੈਂ ਤਾਂ
ਜੱਸੇ, ਇਹਨਾਂ ਨੇ ਮੇਰਾ ਘਰ ਪੱਟ ਤਾ।
ਇਹ ਭੈਣ ਦੇ ਖਸਮਾ, ਤੈਨੂੰ ਮਾਰਨਗੇ ਇਹ, ਨਾਲੇ ਤੂੰ ਮਰੇਂਗਾ ਤੂੰ।
ਓਏ ਮੈਂ ਤਾਂ ਸਾਹ
ਤੂੰ ਇਹਨਾਂ ਕਰਤੂਤਾਂ ਜੋਗਾ ਹੀ ਰਹਿ ਗਿਆ ਕੰਜਰਾ, ਉਹਨੂੰ ਲੈ ਕੇ ਫਿਰਦਾ।
ਤੈਨੂੰ ਸ਼ਰਮ ਨਹੀਂ ਤੈਨੂੰ ਆਉਂਦੀ ਹੈਗੀ?
ਓਏ ਇੱਥੇ ਕੀ ਕਰਦੀ ਐ?
ਓਏ ਮੈਂ
ਕਾਹਨੂੰ ਖਬਰਾਂ ਕਿਹਨੂੰ ਕਿਹਨੂੰ ਬਣਾਉਂਦਾ? ਇੱਕ ਤਾਂ ਇਹਨਾਂ ਦੀ ਭੈਣ ਦੀ ਡਾਂਗ ਨਾ। ਉਹ ਭਾਗੇ ਭੈਣ ਦੇ ਖਸਮੋ, ਟੱਪ ਗਏ ਓਏ, ਉਹ ਟੱਪ ਗਏ ਓਏ।
ਓਏ ਹਾਏ ਰੱਬਾ, ਮੈਂ ਸਹੁੰ ਲੱਗੇ ਮੇਰੇ ਤਾਂ।
ਉਰੇ ਹੋਟਲ ਲਿਖਾ ਦੇ ਭੈਣ ਦੇ ਖਸਮਾ, ਉਰੇ ਹੋਟਲ ਲਿਖਾ ਦੇ ਉਰੇ।
ਬਾਈ ਸਿਆਣਾ ਬਿਆਣਾ ਇਹੋ ਜਿਹੇ ਕੰਮ ਕਰ।
ਘਰੋਂ ਨਹੀਂ ਤੂੰ ਹਟਿਆ, ਤੂੰ ਹੁਣ ਇੱਥੇ ਲੱਗ ਗਿਆ ਮੁੜ।
ਮੇਰੇ ਸਾਲੇ ਤੈਨੂੰ ਸ਼ਰਮ ਹੀ ਨਹੀਂ ਆਉਂਦੀ ਹੈਗੀ।
ਓ ਮੈਂ ਤਾਂ
ਕਾਹਦਾ ਸਮਝੌਤਾ ਕਰਨਗੇ? ਨਾ ਕਾਹਦਾ ਸਮਝੌਤਾ ਕਰਨਗੇ ਵੀ ਹਰਿਆਣੇ ਨੂੰ ਪਾਣੀ ਦੇਣਾ ਕਿ ਨਾ ਦੇਣਾ?
ਪਤਾ ਨਹੀਂ ਲੱਗਿਆ।
ਹੈਂ? ਕਾਹਦਾ ਸਮਝੌਤਾ ਕਰਦੇ, ਦੱਸ ਮੈਨੂੰ।
ਬੈਠਾ।
ਸਮਝੌਤਾ ਕਰਦੇ ਨੇ ਕਹਿੰਦਾ।
ਮੈਨੂੰ ਰਾਤ ਦਾ ਟੈਲੀਫੋਨ ਪੁੱਛੀ ਜਾਂਦੀ ਆ, ਮੈਂ ਕਿਹਾ ਭਾਈ
ਭੈਣ ਦਾ ਇੱਕ ਮਿੰਟ ਚ ਗਾਰਡ ਫੰਗ ਨੇ, ਪਤਾ ਨਹੀਂ ਕਿੱਧਰ ਗਏ ਓਏ।
ਦੱਸ ਤੂੰ ਟੈਲੀਫੋਨ ਦਿਖਾ, ਕਿੱਥੇ ਆ ਤੇਰਾ?
ਹੈ ਨਹੀਂ ਮੇਰੇ ਕੋਲ, ਸਹੁੰ ਲੱਗੇ ਦੇਵੀ ਭਗਵਤੀ ਦੀ, ਮੈਨੂੰ ਨਹੀਂ ਪਤਾ ਹੈਗਾ।
ਤੂੰ ਰਹਿਣ ਦੇ, ਤੂੰ ਨਾ ਝੂਠ ਬੋਲ। ਜੱਸੇ, ਉਹਨੇ ਸਾਡੇ ਮੂੰਹ ਤੇ ਉਦਣ ਕਿਹਾ ਗਾ, ਇਹਨੇ ਆਪ ਗੱਲ ਕੀਤੀ ਐ।
ਹੁਣ ਵੀ ਟੈਲੀਫੋਨ ਤੇ ਬੁਲਾਈ ਹੋਣੀ, ਉਹ ਕਹਿੰਦੀ ਤਾਂ ਹੈਗੀ ਤੀ ਵੀ ਚਾਚੇ ਨੇ ਬੁਲਾਇਆ।
ਵਿਆਹ ਉਸੇ ਨਾਲ ਹੀ ਕਰਾ ਲੈ, ਇਹਨੂੰ ਛੱਡ ਦੇ, ਇਹਨੂੰ ਛੱਡ ਦੇ ਬਾਈ।
ਮੈਂ ਨਹੀਂ ਬਈ, ਸਹੁੰ ਲੱਗੇ ਛੋਟੇ ਭਾਈ।
ਉਹਨੂੰ ਹੀ ਰੱਖ ਲੈ।
ਓਏ ਛੋਟੇ ਭਾਈ, ਮੈਂ ਤਾਂ ਇਹ ਤਾਂ ਉਹੀ
ਭੈਣ ਦਾ ਦੇਖਦੇ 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 ਅੱਖਾਂ 'ਚ ਨੂਣ ਪਾ ਗਿਆ। ਓ ਵੀਰਾ, ਇਹ ਤਾਂ ਊਂ ਤਾਂ ਤੁਰਿਆ ਨਹੀਂ ਜਾਂਦਾ ਤੂੰ ਲਾਂਗੜੇ ਤੋਂ, ਹੁਣ ਮਿਲਖਾ ਸਿੰਘ ਬਣ ਗਿਆ ਭੈਣ ਦਾ ਖਸਮ ਇਹ।
ਕਿਉਂ ਭੱਜਿਆ?
ਹੁਣ ਮਿਲਖਾ ਸਿੰਘ ਬਣ ਗਿਆ ਇਹ।
ਲੱਗੇ ਮੈਨੂੰ ਤਾਂ, ਮੈਂ ਤਾਂ ਭਾਈ ਮੇਰੀ ਕਿਉਂ?
ਰੰਨ ਤੇਰੀ ਐ।
ਹਾਏ, ਓ ਮੇਰੀ ਤਾਂ ਤੂੰ ਹੀ ਰੰਨ ਐ।
ਘਰ ਖਰਾਬ ਕਰਤਾ, ਮੈਂ ਤਾਂ ਲੁੱਟੀ ਗਈ।
ਚੱਲ ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ।
ਬਾਈ, ਝੂਠ ਦੇ ਪੈਰ ਨਹੀਂ ਹੁੰਦੇ, ਕਦੇ ਨਾ ਕਦੇ ਤਾਂ ਫੜਿਆ ਜਾਂਦਾ।
ਕਿੱਥੇ?
ਤੂੰ ਜੱਸੇ, ਤੂੰ ਫੋਨ ਲੈ, ਚੱਲ ਤੁਰ ਲੱਗ ਅੱਗੇ, ਚੱਲ ਉੱਠ।
ਮੇਰੇ ਕੋਲ ਕਿੱਥੇ ਹੈ ਫੋਨ?
ਉੱਠ ਤੂੰ, ਉੱਠ।
ਲੱਗ ਮੂਹਰੇ।
ਮੇਰੇ ਕੋਲ ਫੋਨ ਕਿੱਥੇ ਹੈ?
ਤੇ ਮੰਜੇ ਮੁੰਜੇ ਜੇ ਲੈ ਕੇ ਚੱਲ ਉੱਧਰ ਨੂੰ।
ਲੱਗ ਮੂਹਰੇ ਲੱਗ ਭੈਣ ਦਾ, ਚੱਲ ਚੱਲ ਲੱਗ।
ਉਹ ਮੈਂ ਪਾਣੀ ਛੱਡਿਆ ਖਾਲ ਚ।
ਪਾਣੀ ਤੂੰ ਭੈਣ ਦਾ ਅੱਖ, ਚੱਲ।
ਤੇਰਾ ਪਾਣੀ ਨੂੰ ਕੀ ਐ?
ਹੱਦ ਹੋ ਗਈ ਯਾਰ, ਮੇਰਾ ਗੰਡਾਸਾ ਦੇਰਾ।
ਹੁਣ ਤੂੰ ਇੱਥੇ ਵੜਿਆ ਤੇ ਉਹਦਾ ਹਿਸਾਬ ਲਾ ਲਈਂ।
ਮੇਰੇ
ਕਮਾਲ ਹੋ ਗਈ ਯਾਰ, ਤੁਸੀਂ ਜਮੀ ਕਮਾਲ ਕਰੀ ਜਾਂਦੇ ਹੋ।
ਤੁਰ ਤੂੰ, ਤੁਰ ਲੈ, ਮੈਂ ਤੇਰਾ ਸਿਰ ਪਾੜ ਦੂੰ ਅੱਜ, ਤੁਰ।
ਵੇ ਇਹਨੇ ਭੈਣ ਚੋਦੀ ਨੂੰ ਮੋਟਰ ਨੂੰ ਜਿੰਦਾ ਲਾ ਕੇ ਰੱਖਿਆ।
ਓ ਮੇਰਾ ਤਾਂ ਕੋਈ ਲੱਲਾ ਖੱਖਾ ਹੀ ਨਹੀਂ।
ਇੱਥੇ ਕੋਈ ਨਹੀਂ ਆਉਣਾ ਚਾਹੀਦਾ, ਚੱਲ ਤੁਰ ਤੂੰ।
ਮੇਰੇ ਸਾਲੇ ਦਾ ਕਿੱਥੇ ਫਿਰਦਾ ਉਰੇ।
ਮੈਂ ਲਾਫੜਾ ਮਾਰੂ ਮੇਰੇ ਸਾਲੇ
ਤੇਰੀ ਭੈਣ ਦੇ, ਤੇਰੀ ਦੇ ਖੜਦਾ ਮੇਰੇ ਸਾਲੇ ਦੇ।
ਇੱਥੇ।
ਮੇਰਾ ਉਹ ਦੇਖ, ਉਹ ਦੇਖ, ਉਹ ਲੰਗੜਾ ਜਿਹਾ ਕੁਲਫੀਆਂ ਵੇਚਣਾ।
ਓਏ ਆ ਖੇਤ ਉਹਦਾ, ਮੋਟਰ ਮੇਰੀ ਆ, ਅਸੀਂ ਇਕੱਠੇ ਚਾਹ ਬਣਾਉਣੇ ਦੁਪਹਿਰੇ।
ਬਾਈ, ਖੇਤ
ਉਹ ਕੁਲਫੀਆਂ ਵੇਚਣਾ ਜਾਂ ਆਪ ਵੇਚਣਾ ਵੇ ਫਿਰ ਸਾਡੇ।
ਭੈਣ ਦਾ ਉਹਦੀ ਵਗ ਜਾਂਦਾ ਓਏ, 1 ਮਿੰਟ ਲਾਉਂਦਾ ਓਏ।
ਕਾਹਦੇ ਵਾਸਤੇ?
ਮੇਰੇ ਸਾਲੇ ਦੇ ਨੇ ਸਾਹੇ ਵਾਂਗੂ ਤਿੰਨ ਲੱਤਾਂ ਨੇ ਨਾਲੇ, ਤਿੰਨ ਚ ਵੀ ਨਹੀਂ ਰਾਹ ਦਿੰਦਾ।
ਅਗਲੀ ਆਪ ਕਹਿੰਦੀ ਐ ਮੈਨੂੰ ਇੱਥੇ ਚਾਚੇ ਨੇ ਬੁਲਾਇਆ।
ਉਹ ਤਾਂ ਅਮਰੂਦ ਤੋੜਦੀ ਹੋਣੀ ਇੱਥੇ ਜਵਾਕ।
ਅਮਰੂਦ ਭੈਣ ਚੋਦਾ ਕਿਹੜੇ 12 ਬਾਸੀਏ ਲਾਏ ਨੇ ਉਰੇ?
ਸਾਡੇ ਖੇਤ 'ਚ ਹੀ ਅਮਰੂਦ ਨੇ, ਹੋਰ ਕਿਤੇ ਨਹੀਂ ਹੈਗੇ।
ਮੈਨੂੰ ਪਤਾ ਕਿਹੜੇ ਅਮਰੂਦ ਦਿੰਦਾ ਇਹ।
ਕਦੇ ਉਹਨੂੰ ਕਦੇ ਅਮਰੂਦ ਦੇ ਤੇ।
ਸਹੁੰ ਲੱਗੇ।
ਚੱਲ ਜੱਸੇ ਨੂੰ ਲਾ ਕੇ ਚੱਲ।
ਚੜ੍ਹਤਾ ਭੈਣ ਚੋ।
ਤੁਰ, ਤੁਰ ਸਿੱਧਾ ਹੋ ਕੇ ਚੱਲ। ਚੱਲ।
ਜੱਸਿਆ, ਤੂੰ ਤੀਵੀਂ ਮਗਰ ਪਾਤੀ ਮੇਰੇ ਤੇ, ਕੀੜੇ ਪੈਣਗੇ ਤੇਰੇ।
ਚੱਲ ਘਰੇ ਤੁਰ।
ਕੀੜੇ ਪਾ ਦੇ ਮੇਰੇ।
ਅੱਜ ਮੈਂ ਤੈਨੂੰ ਤੋਰ ਕੇ ਲੈ ਕੇ ਜਾਊਂਗੀ, ਤੁਰ।
ਮੈਂ ਤਾਂ ਵੱਟੋ ਵੱਟੀ ਜਾਣਾ ਮੈਂ ਅੱਜ।
ਵੱਟੋ, ਚੱਲ, ਚੱਲ, ਚੱਲ।
ਤੂੰ ਕਿ ਮੇਰੇ ਮਗਰ ਕੀ ਕਰਦੀ ਫਿਰਦੀ ਐ?
ਮੈਂ ਤਾਂ ਤੇਰੇ ਮਗਰ ਆਈ ਸੀ ਤੇਰਾ ਪਤਾ ਲੈਣ। ਲੋਕ ਇੱਥੇ ਘਰੇ ਸੁਨੇਹਾ ਲਾਉਂਦੇ ਪਏ ਨੇ ਕਿ ਪਤਾ ਨਹੀਂ ਕੀ ਹੋਇਆ ਤਾਏ ਨੂੰ।
ਕਿ ਮੈਂ ਕਿਹਨੂੰ ਕੀ ਹੋਇਆ? ਮੈਂ ਤਾਂ, ਮੇਰੀ ਗੱਲ ਸੁਣ, ਉਹ ਤਾਂ ਇੱਥੇ ਵਿਚਾਰੀ ਆਪਦਾ ਅਮਰੂਦ ਮਰਾਦ ਲੈਣ ਆ ਗਈ ਹੋਣੀ, ਜੱਸ ਉਹ ਤੋੜ ਲੱਗ ਗਿਆ।
ਉਹ ਵਿਚਾਰੀ, ਮੈਂ ਸੁੱਡਲ ਤੈਨੂੰ ਦਿਖਦੀ ਆ, ਹੈਂ? ਚੱਲ ਉੱਥੇ ਘਰੇ ਤੁਰ।
ਤੈਨੂੰ ਸੁੱਡਲ ਕਿਹਨੇ ਕਿਹਾ?
ਤੂੰ ਉਦਣ ਮੈਂ ਆਪਦੇ ਕੰਨਾਂ ਨਾਲ ਸੁਣਿਆ, ਫੋਨ ਤੇ ਕਿਹਾ ਤੂੰ। ਮੇਰੇ ਨਾਲ ਤਾਂ ਤੇਰੇ ਤੋਂ ਪਿਆਰ ਨਾਲ ਗੱਲ ਤੇ ਰਹਿਣ ਦੇ ਤੂੰ। ਚੱਲ ਤੂੰ ਤੁਰ। ਲੱਗ ਇੱਧਰ ਵੱਟੇ ਵੱਟੇ ਲੱਗ, ਚੱਲ। ਤੈਨੂੰ ਮੈਂ ਲੈ ਕੇ ਜਾਣੀ ਆ ਸਕੂਟਰੇ ਤੇ।
ਮਰਜ਼ੀ ਐ ਤੇਰੀ।
ਪੀ ਲਿਆ, ਚੱਲ ਤੁਰ। ਤੈਨੂੰ।